ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ, ਜਿਲ੍ਹਾ ਬਰਨਾਲਾ, ਤਹਿਸੀਲ ਤਪਾ। ਦੋਸਤੋ, ਇਸ ਘਰ ਚੋਂ ਪਹਿਲੀ ਵਾਰੀ ਵੀਡੀਓ ਬਣਾਉਣ ਲੱਗੇ ਆ। ਇਸ ਘਰ 'ਚ ਵੀਰ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਵੀਰ ਕੋਲੇ ਪਸ਼ੂ ਆਏ ਰਹਿੰਦੇ ਆ। ਤੇ ਅੱਜ ਦੀ ਵੀਡੀਓ 'ਚ ਦੋਸਤੋ jarsey ਵੈੜ ਦਿਖਾਉਣੀ ਦੂਜੇ ਸੂਏ, ਚੰਗੇ ਰਿਕਾਰਡ ਵਾਲੀ ਆ ਤੇ ਸੂਣ ਵਿੱਚ ਕੁਛ ਟਾਈਮ ਹਜੇ ਕੱਚੀ ਆ।
ਸਾਈਜ਼ ਦੀ ਵਾਲੀ ਆ।
ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਹਫ਼ਤਾ ਹਜੇ ਸੂਣ ਵਿੱਚ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ ਮਾਲਕਾਂ ਦੇ ਦੱਸਣ ਮੁਤਾਬਕ ਵੱਛੀ ਨੇ 18-19 ਕਿਲੋ ਦੁੱਧ ਖੁੱਲ੍ਹਾ ਚਵਾਇਆ ਤੇ ਐਤਕੀ ਬਾਈ ਕਹਿੰਦਾ ਦੂਜੇ ਸੂਏ 20 ਲੀਟਰ ਦੁੱਧ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ, ਬਰੀਡ ਚੰਗੀ ਹੈ ਦੋਸਤੋ, ਦੁੱਧ ਇੰਨਾ ਕੁ ਵੱਛੀ ਨਾਰਮਲ ਚਵਾ ਜਾਣਾ। ਬਾਕੀ ਦੋਸਤੋ, ਗਾਂਹ ਮੌਸਮ ਚੰਗਾ, ਸਿਆਲ ਤੁਰਿਆ ਆਉਂਦਾ, ਵੱਛੀ ਚੰਗੀ ਹੈ, ਦੁੱਧ ਨਾਰਮਲ ਚਵਾ ਜੂਗੀ 20 ਲੀਟਰ।
ਹਾਂ, ਮੋੜੀ ਮੋੜ।
ਕੱਦ ਦੋਸਤੋ ਵੱਛੀ ਦਾ ਪੂਰਾ ਵੱਡੇ ਢਾਂਚੇ ਦੀ ਆ, ਬੋਦੀ ਵਾਲੀ jarsey ਆ ਦੋਸਤੋ, ਢਾਂਚਾ ਸੋਹਣਾ, ਕੱਦ ਕਾਠ ਦੋਸਤੋ ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ। ਹਵਾਨੇ 'ਚ ਹਜੇ ਵਾਲ ਢਿੱਲਾਂ ਦੋਸਤੋ ਬਹੁਤ ਪਈਆਂ, ਵੱਛੀ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। jarsey ਆ ਦੋਸਤੋ ਬੋਦੀ ਵਾਲੀ, ਥਣਾ ਸਾਈਜ਼ ਦੋਸਤੋ ਪੂਰਾ ਸੋਹਣਾ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਹਵਾਨੇ 'ਚ ਹਜੇ ਵਾਲ ਢਿੱਲਾਂ ਬਹੁਤ ਪਈਆਂ ਦੋਸਤੋ, ਵੱਛੀ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਹਵਾਨਾ ਦੋਸਤੋ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ, ਵਾਲ ਢਿੱਲਾਂ ਹਜੇ ਬਹੁਤ ਪਈਆਂ, ਥਣਾ ਸਾਈਜ਼ ਦੋਸਤੋ ਸੋਹਣਾ, ਫੋਰ ਸ਼ੰਕ ਭੋਰਾ ਨਹੀਂ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਤੇ ਬਾਈ ਨੇ ਵੱਛੀ ਦਾ ਪ੍ਰਾਈਜ਼ ਰੱਖਿਆ ਹੋਇਆ 48,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਵੀਰ ਨਾਲ ਗੱਲਬਾਤ ਕਰਕੇ ਖਰੀਦਦਾਰੀ ਕਰ ਲਿਆ ਜੇ। ਅੱਜ ਦੀ ਵੀਡੀਓ 'ਚ ਦੋਸਤੋ ਆਹੀ ਇੱਕ ਬਾਈ ਦੀ jarsey ਵੈੜ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।
ਬਹੁਤ ਹੋ ਗਈ, 2 ਮਿੰਟਾਂ ਦੀ ਬਣ ਗਈ।